ਪੱਟੀ ਜਾਂਦੇ ਆ ਪੋਸਟਰ ਇਹਨਾਂ ਦਾ, ਜੱਸੂ ਮੱਸੂ ਵਾਲਿਆਂ ਦਾ।
ਆਪਾਂ ਆ ਗਿਆ ਸਿੱਖਾਂ ਦੇ ਮੁੰਡੇ, ਠੀਕ ਆ?
ਬਿਲਕੁਲ।
ਉਹ ਇੱਕ ਪਾਸੇ ਤਾਂ ਤੁਸੀਂ ਕਹਿ ਦਿੰਦੇ ਕਿ ਅਸੀਂ ਗੁਰੂ ਘਰ ਚੋਂ ਦੇਗ ਨਹੀਂ ਖਾਂਦੇ ਲੈ ਕੇ, ਠੀਕ ਆ? ਕਹਿ ਦਿੰਦੇ ਆ ਨਾ, ਇੱਕ ਪਾਸੇ ਆਪਾਂ ਸਾਰੇ ਕਾਰਜ ਉੱਥੋਂ ਕਰਾਉਣੇ, ਠੀਕ ਹੈ, ਗੁਰੂ ਘਰ ਤੋਂ।
ਮੇਰੀ ਗੱਲ
ਇਹ ਆਪਣੇ ਤੇ ਬਹੁਤ ਗਲਤ ਗੱਲ ਆ ਜੀ।
ਇਸ ਚੀਜ਼
ਆ ਪੋਸਟਰ ਨਾ ਸਾਡੀਆਂ ਕੰਧਾਂ ਤੇ ਨਾ ਲਾਓ, ਠੀਕ ਆ? ਸਿੱਖਾਂ ਦੀਆਂ ਵੀ ਜ਼ਿਆਦਾਤਰ, ਠੀਕ ਆ? ਤੇ ਆਹ ਤੁਹਾਨੂੰ ਪ੍ਰੇਮ ਨਾਲ ਫੜਾਤਾ, ਠੀਕ ਆ? ਦੇਖ ਲਓ, ਪਾਟਾ ਤੇ ਨਹੀਂਗਾ?
ਨਹੀਂ ਨਹੀਂ, ਕੋਈ
ਠੀਕ ਆ? ਤੇ ਆਪਦੇ ਭੰਦੀ ਦੋ ਦੋ। ਹਾਂ।
ਇਹ ਕੰਮ ਬਾਬੇ ਨੇ ਨਾ ਕਿੰਨੇ ਤੁਹਾਡੇ ਵੀ ਨਾਂ ਦੇ ਪਿੱਛੇ ਉਹ ਲੱਗਦਾ, ਕੀ ਲੱਗਦਾ ਤੁਹਾਡੇ ਨਾਂ ਦੇ ਪਿੱਛੇ?
ਸਿੰਘ। ਸਿੰਘ ਲੱਗਦਾ ਤੁਹਾਡੇ ਨਾਂ ਦੇ ਪਿੱਛੇ, ਠੀਕ ਆ? ਤੇ ਆਹ ਕੌਣ ਲਾਏਗਾ?
ਜੀ ਪੱਟੀ ਜਾਂਦੇ ਆ ਪੋਸਟਰ ਇਹਨਾਂ ਦਾ, ਜੱਸੂ ਮੱਸੂ ਵਾਲਿਆਂ ਦਾ।
ਠੀਕ ਆ, ਠੀਕ ਆ। ਮੈਨੂੰ ਕਿਸੇ ਨੇ ਦੇਖਿਆ ਬੋਲਦੇ ਨੂੰ? ਚਲੋ ਠੀਕ ਆ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਆਪਦੇ ਦੋ ਲਾ ਲਓ, ਪਰ ਸਾਡੇ ਨਾ ਲਾਓ। ਇਹ ਤੂੰ ਫੋਨ ਫੜ ਲੈ ਜੀ। ਵੈੜੂ ਆ ਪੋਸਟਰ ਨਾ ਸਾਡੀਆਂ ਕੰਧਾਂ ਤੇ ਨਾ ਲਾਓ, ਠੀਕ ਆ? ਸਿੱਖਾਂ ਦੀਆਂ ਵੀ ਜ਼ਿਆਦਾਤਰ, ਠੀਕ ਆ? ਤੇ ਆਹ ਤੁਹਾਨੂੰ ਪ੍ਰੇਮ ਨਾਲ ਫੜਾਤਾ, ਠੀਕ ਆ? ਦੇਖ ਲਓ, ਪਾਟਾ ਤੇ ਨਹੀਂਗਾ?
ਨਹੀਂ ਨਹੀਂ, ਕੋਈ
ਠੀਕ ਆ? ਤੇ ਆਪਦੇ ਭੰਦੀ ਦੋ ਦੋ। ਹਾਂ, ਆਪਦੀ
ਮੰਮੀ ਤੋਂ ਪਹਿਲਾਂ ਪੁੱਛ ਕੇ ਲਾਇਆ ਸੀ, ਉਹ ਜੀ ਨਹੀਂ ਕੋਈ ਗੱਲ।
ਨਹੀਂ ਨਹੀਂ, ਪਤਾ ਕੀ ਚੱਕਰ ਹੈਗਾ, ਆਪਾਂ ਹੈਗੇ ਸਿੱਖਾਂ ਦੇ ਮੁੰਡੇ, ਠੀਕ ਆ?
ਬਿਲਕੁਲ।
ਉਹ ਇੱਕ ਪਾਸੇ ਤਾਂ ਤੁਸੀਂ ਕਹਿ ਦਿੰਦੇ ਕਿ ਅਸੀਂ ਗੁਰੂ ਘਰ ਚੋਂ ਦੇਗ ਨਹੀਂ ਖਾਂਦੇ ਲੈ ਕੇ, ਠੀਕ ਆ? ਕਹਿ ਦਿੰਦੇ ਆ ਨਾ, ਇੱਕ ਪਾਸੇ ਆਪਾਂ ਸਾਰੇ ਕਾਰਜ ਉੱਥੋਂ ਕਰਾਉਣੇ, ਠੀਕ ਹੈ, ਗੁਰੂ ਘਰ ਤੋਂ।
ਮੇਰੀ ਗੱਲ
ਇਹ ਆਪਣੇ ਤੇ ਬਹੁਤ ਗਲਤ ਗੱਲ ਆ ਜੀ।
ਇਸ ਚੀਜ਼ ਨਾਲ ਕੋਈ ਆਪਣਾ ਵਿਵਾਦ ਨਹੀਂ ਹੈਗਾ।
ਨਹੀਂ, ਵਿਵਾਦ ਮੈਂ ਤੁਹਾਨੂੰ ਦੱਸਿਆ, ਠੀਕ ਆ।
ਮੇਰੀ ਗੱਲ ਸੁਣ, ਆਪਾਂ ਇਹ ਨਹੀਂ ਵੀ ਜੇ ਅਸੀਂ ਇੱਧਰ ਜਾਂਦੇ ਆ ਤਾਂ ਵੀ ਅਸੀਂ ਗੁਰੂ ਘਰ ਨੂੰ ਨਹੀਂ ਮੰਨਦੇ।
ਆਏ ਨਾ ਵਾਹਿਗੁਰੂ ਹੁੰਦਾ ਫਿਰ।